ਅੱਜ ਪੰਡਿਤ ਸ਼ਰਧਾ ਰਾਮ ਫਿਲੌਰੀ ਮੈਮੋਰੀਅਲ ਵੈਲਫੇਅਰ ਸੁਸਾਇਟੀ ਪੰਜਾਬ ਦੀ ਮੀਟਿੰਗ ਸਰਕਟ ਹਾਊਸ ਲੁਧਿਆਣਾ ਵਿਖੇ ਹੋਈ ਹੈ। ਇਸ ਵਿੱਚ ਜਿੱਥੇ ਉਨੱਤੀ ਤਾਰੀਖ ਨੂੰ ਸਰਾਭਾ ਨਗਰ ਮੰਦਿਰ ਦੇ ਵਿੱਚ ਪੰਡਿਤ ਜੀ ਦਾ ਇੱਕ ਸੌ ਸਤਾਸੀਵਾਂ ਜਨਮ ਉਤਸਵ ਮਨਾਉਣ ਸੰਬੰਧੀ ਵਿਚਾਰਾਂ ਹੋਈਆਂ ਨੇ, ਕਿਉਂਕਿ ਪੰਡਿਤ ਜੀ ਦੇ ਜੀਵਨ ਬਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਹਰਮਹਿੰਦਰ ਸਿੰਘ ਬੇਦੀ, ਜਿਹੜੇ ਚਾਂਸਲਰ ਵੀ ਰਹੇ, ਪ੍ਰੋਫੈਸਰ ਤੇ ਹਿੰਦੀ ਵਿਭਾਗ ਦੇ ਅੰਮ੍ਰਿਤਸਰ ਯੂਨੀਵਰਸਿਟੀ ਦੇ ਹੈੱਡ ਰਹੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, ਤੇ ਉਹ ਆਏ, ਉਹਨਾਂ ਨੇ ਉਹਨਾਂ ਦੇ ਜੀਵਨ ਤੇ ਚਾਨਣਾ ਪਾਇਆ। ਕਿਉਂਕਿ ਪੰਡਿਤ ਸ਼ਰਧਾ ਰਾਮ ਫਿਲੌਰੀ ਜਿੱਥੇ ਉਹਨਾਂ ਨੇ ਓਮ ਜੈ ਜਗਦੀਸ਼ ਹਰੇ ਸਵਾਮੀ ਜੈ ਜਗਦੀਸ਼ ਹਰੇ ਆਰਤੀ ਲਿਖੀ ਹੈ, ਉਸ ਦੇ ਨਾਲ ਨਾਲ ਇੱਕ ਉਹ ਦੇਸ਼ ਭਗਤ ਸਨ, ਸੁਤੰਤਰਤਾ ਸੰਗਰਾਮੀ ਸਨ, ਵਿਦਵਾਨ ਸਨ, ਉੱਘੇ ਲੇਖਕ ਸਨ, ਜਿਨ੍ਹਾਂ ਨੇ ਜਿਹੜੀਆਂ ਪੁਸਤਕਾਂ ਲਿਖੀਆਂ, ਜਿੱਥੇ ਉਹਨਾਂ ਨੇ ਇਸਤਰੀ ਜਾਤੀ ਦੇ ਲਈ ਵੱਡਾ ਰੋਲ ਅਦਾ ਕੀਤਾ, ਉੱਥੇ ਉਹਨਾਂ ਨੇ ਭਾਗਿਆਵਤੀ ਨਾਵਲ ਜਿਹੜਾ ਲਿਖ ਕੇ, ਜਿਹੜਾ ਕਿ ਮੈਂ ਸਮਝਦਾ ਅੱਜ ਦੇ ਸਮੇਂ ਦੀ ਲੋੜ ਹੈ, ਜੋ ਸਾਡੀ ਸੰਸਕ੍ਰਿਤੀ, ਸਾਡੇ ਸੱਭਿਆਚਾਰ ਨੂੰ ਦਰਸਾਉਂਦਾ ਹੈ, ਸਾਡੇ ਜੋ ਘਰੇਲੂ ਵਾਤਾਵਰਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਉਹ ਉਸ ਦੇ ਬਾਰੇ ਗਿਆਨ ਦਿੰਦਾ। ਤੇ ਉਹ ਭਾਗਿਆਵਤੀ ਨਾਵਲ ਜਿਹੜਾ ਕਿਸੇ ਟਾਈਮ ਬੇਟੀਆਂ ਨੂੰ ਦਾਜ ਦੇ ਵਿੱਚ ਦਿੱਤਾ ਜਾਂਦਾ ਸੀ, ਤੇ ਨਵੀ ਜੀ ਤੇ ਪੁਰੀਸ਼ ਸਾਡੇ ਪ੍ਰਧਾਨ ਜੀ, ਅਸੀਂ ਵਿਚਾਰ ਕਰਦੇ ਸੀ ਸ਼ਰਮਾ ਜੀ ਦੀ ਰਹਿਨਮਾਈ ਹੇਠ ਕਿ ਅਸੀਂ ਉਹ ਨਾਵਲ ਛਪਵਾ ਕੇ ਅਸੀਂ ਉਹਨੂੰ ਉਸੇ ਤਰ੍ਹਾਂ ਇੱਕ ਪ੍ਰਥਾ ਸ਼ੁਰੂ ਕਰੀਏ, ਕਿਉਂਕਿ ਅੱਜ ਅਸੀਂ ਦੇਖਦੇ ਹਾਂ ਘਰਾਂ ਦੇ ਵਿੱਚ ਬੜੇ ਕਲੇਸ਼, ਕਿਤੇ ਨਾ ਕਿਤੇ ਗਿਆਨ ਦੀ ਕਮੀ ਹੈ ਘਰ ਦੇ ਵਿੱਚ ਰਹਿਣ ਦਾ, ਜੋ ਵੀ ਮੈਂ ਸਮਝਦਾ ਵੱਡੇ ਛੋਟਿਆਂ ਦਾ ਸਤਿਕਾਰ, ਸੱਸ ਸਹੁਰੇ ਦਾ ਸਤਿਕਾਰ, ਜਾਂ ਜੋ ਮੈਂ ਸਮਝਦਾ ਗਿਆਨ ਬੱਚੇ ਨੂੰ ਹੋਣਾ ਚਾਹੀਦਾ, ਕਿਤੇ ਨਾ ਕਿਤੇ ਕਮੀਆਂ ਨੇ। ਜਾਂ ਦੇਖਦੇ ਹਾਂ ਕਰੋੜਾਂ ਰੁਪਏ ਵਿਆਹਾਂ 'ਤੇ ਲੱਗਦੇ ਨੇ ਤੇ ਬੱਚੇ ਬੱਚੀ ਦੀ ਕਿਤੇ ਪ੍ਰੋਬਲਮ ਆਉਂਦੀ ਹੈ ਤੇ ਮਾਂ-ਬਾਪ ਲਈ ਬੜੀ ਵੱਡੀ ਮੁਸੀਬਤ ਖੜ੍ਹੀ ਹੋ ਜਾਂਦੀ। ਤੇ ਅਸੀਂ ਉਹ ਭਾਗਿਆਵਤੀ ਨਾਵਲ ਬਾਰੇ, ਜਿੱਥੇ ਬਾਤਚੀਤ ਉਹਨਾਂ ਦੀ ਲਿਖੀ ਹੋਈ ਪੁਸਤਕ ਬਾਰੇ, ਸਿੱਖ ਰਾਜ ਦੀ ਵਿਥਿਆ ਉਹਨਾਂ ਨੇ ਜੋ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦੇ ਰਾਜ ਦੇ ਬਾਰੇ ਲਿਖਿਆ, ਜੋ ਉਹਨਾਂ ਨੇ ਕਪੂਰਥਲੇ ਦੇ ਰਾਜੇ ਨੂੰ ਧਰਮ ਪਰਿਵਰਤਨ ਕਰਨ ਤੋਂ ਕਿ ਉਹ ਕ੍ਰਿਸਚਨ ਬਣ ਜਾ ਰਹੇ ਸਨ, ਉਹਨਾਂ ਨੂੰ ਰੋਕਣਾ, ਇਸ ਤਰ੍ਹਾਂ ਦੇ ਮੈਂ ਸਮਝਦਾ ਪੰਡਿਤ ਜੀ ਦੀ ਬਹੁਤ ਵੱਡੀ ਸਾਡੇ ਸਾਹਿਤ ਨੂੰ, ਸਾਡੇ ਇਤਿਹਾਸ ਨੂੰ, ਸਾਡੇ ਪੰਜਾਬ ਨੂੰ, ਦੇਸ਼ ਨੂੰ ਵੱਡੀ ਸੇਵਾ ਹੈ। ਤੇ ਅੱਜ ਉਹਨਾਂ ਦਾ ਜਨਮ ਦਿਨ ਮਨਾਉਣਾ, ਤੇ ਅੱਜ ਅਸੀਂ ਭਾਰਤ ਸਰਕਾਰ ਤੋਂ ਜਿੱਥੇ ਮੰਗ ਕਰਦੇ ਹਾਂ ਕਿ ਉਹਨਾਂ ਦੀ ਪੰਜਾਬ ਦੀ ਕਿਸੇ ਯੂਨੀਵਰਸਿਟੀ ਦੇ ਵਿੱਚ ਚੇਅਰ ਸਥਾਪਿਤ ਕੀਤੀ ਜਾਵੇ ਤਾਂ ਕਿ ਉਹਨਾਂ ਦੇ ਜੀਵਨ ਤੇ ਹੋਰ ਘੋਖ ਹੋਵੇ। ਤੇ ਮੈਂ ਜਿੱਥੇ ਮੈਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਜੀਵਨ ਸਾਨੂੰ ਸਿੱਖਿਆ ਦੇਣ ਵਾਲਾ ਤੇ ਉਹਨਾਂ ਦੀਆਂ ਵੱਡੀਆਂ ਦੇਣਾਂ ਨੇ, ਤੇ ਅਸੀਂ ਉਨੱਤੀ ਤਰੀਕ ਨੂੰ ਸਮਾਗਮ ਦੇ ਵਿੱਚ ਜਿੱਥੇ ਕੁਝ ਸ਼ਖਸੀਅਤਾਂ ਦਾ ਸ਼ਹਿਰ ਦੀਆਂ ਗਿਆਰਾਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕਰਨ ਜਾ ਰਹੇ ਹਾਂ ਉਸ ਸਮੇਂ ਤੇ। ਮੈਂ ਸਮਝਦਾ ਕਿ ਉਹਨਾਂ ਦਾ ਜੀਵਨ ਸਾਨੂੰ ਸਿੱਖਿਆ ਦਿੰਦਾ, ਸਾਨੂੰ ਇੱਕ ਰਸਤਾ ਦਿਖਾਉਂਦਾ ਜ਼ਿੰਦਗੀ ਜਿਉਣ ਦਾ। ਤੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਪ੍ਰੈਸ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ।
ਤੇ ਇੱਕ ਮੁੱਖ ਮਹਿਮਾਨ ਕੌਣ ਰਹਿਣਗੇ ਤੇ ਕੀ ਮੁੱਖ ਚੀਜ਼ ਤੇ ਵੱਖ ਵੱਖ ਤੁਸੀਂ ਭਜਨ ਗਾਇਕ ਵੀ ਬੁਲਾਏ ਨੇ?
ਹਾਂਜੀ
ਹਾਂਜੀ।
ਹਾਂਜੀ, ਉਹਦੇ ਵਿੱਚ ਭਜਨ ਗਾਇਕ ਵੀ ਆਉਣਗੇ, ਉਹਦੇ ਵਿੱਚ ਝਾਕੀਆਂ ਵੀ ਹੋਣਗੀਆਂ, ਉਹਦੇ ਵਿੱਚ ਜਿਹੜੇ ਮੈਂ ਸਮਝਦਾ ਕਿ ਉਹ ਵਿਦਵਾਨ ਲੋਕ ਬੋਲਣਗੇ, ਉਹਨਾਂ ਦੇ ਜੀਵ ਯਾਦ ਕਰਦੇ ਆ ਤਾਂ ਉਹਨਾਂ ਦੇ ਜੀਵਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੀ ਸਮਾਜ ਨੂੰ ਕੀ ਦੇਣ ਹੈ ਉਸ ਦੇ ਬਾਰੇ ਵਿਚਾਰਾਂ ਹੁੰਦੀਆਂ ਨੇ। ਤੇ ਉਦੋਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਇੱਕ ਸੌ ਸਤਾਸੀਵੇਂ ਜਨਮ ਦਿਨ ਤੇ ਇਹ ਸਾਰੀਆਂ ਵਿਚਾਰਾਂ ਹੋਣਗੀਆਂ। ਤੇ ਸਾਡੀ ਕੋਸ਼ਿਸ਼ ਹੈ, ਕੋਸ਼ਿਸ਼ ਨਹੀਂ, ਸਾਡਾ ਪੱਕਾ ਇਰਾਦਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਭਾਗਿਆਵਤੀ ਨਾਵਲ ਹੈ ਉਹ ਛਪਵਾ ਕੇ ਉਹ ਵੀ ਅਸੀਂ ਦਾਜ ਦੇ ਵਿੱਚ ਜਿਹੜਾ ਦੇਣ ਦਾ, ਕਿ ਉਹ ਬੇਟੀ ਉਹ ਨਾਵਲ ਪੜ੍ਹ ਕੇ ਸਿੱਖਿਆ ਲਵੇ ਤੇ ਆਪਣਾ ਵਧੀਆ ਜੀਵਨ ਬਸਰ ਕਰੇ, ਖੁਸ਼ੀਆਂ ਭਰਿਆ ਜੀਵਨ ਬਸਰ ਕਰੇ, ਉਸ ਦੇ ਲਈ ਵੀ ਅਸੀਂ ਕੋਸ਼ਿਸ਼ ਕਰਾਂਗੇ।
ਪੰਡਿਤ
ਚਲ ਠਹਿਰ ਜਾਓ।
ਸ਼ਰਧਾ ਰਾਮ ਫਿਲੌਰੀ ਮੈਂ ਸਮਝਦਾ ਕਿ ਭਾਰਤ ਦੇ ਬਹੁਤ ਵੱਡੇ ਸਾਹਿਤਕਾਰ ਨੇ। ਅੱਜ ਏਸ਼ੀਆ ਦੇ ਵਿਦਵਾਨ ਜਿਹੜੇ ਪੰਜਾਬ ਬਾਰੇ ਚਿੰਤਨ ਕਰ ਰਹੇ ਨੇ, ਉਹ ਬਾਰ-ਬਾਰ ਪੰਡਿਤ ਸ਼ਰਧਾ ਰਾਮ ਫਿਲੌਰੀ ਨੂੰ ਯਾਦ ਕਰਦੇ ਨੇ ਤੇ ਪੰਡਿਤ ਜੀ ਦੇ ਕਾਰਨ ਏਸ਼ੀਆ ਦੇ ਦੇਸ਼ਾਂ ਵਿੱਚ ਪੰਜਾਬੀ ਸਾਹਿਤ, ਹਿੰਦੀ ਸਾਹਿਤ ਦੇ ਜਿਹੜੀਆਂ ਖੂਬਸੂਰਤ ਗੱਲਾਂ ਹੋ ਰਹੀਆਂ ਨੇ, ਕਦੇ ਉਹਦੇ ਵਿੱਚ ਏਸ਼ੀਆ ਦੇ ਵਿਦਵਾਨ ਓਮ ਜੈ ਜਗਦੀਸ਼ ਹਰੇ ਆਰਤੀ ਦਾ ਜ਼ਿਕਰ ਕਰਦੇ ਨੇ, ਕਦੇ ਪੰਡਿਤ ਜੀ ਦੇ ਨਾਵਲ ਭਾਗਿਆਵਤੀ ਦਾ ਜ਼ਿਕਰ ਕਰਦੇ ਨੇ ਤੇ ਕਦੇ ਪੰਜਾਬੀ ਭਾਸ਼ਾ ਵਿਗਿਆਨ ਵਿੱਚ ਲਿਖੀ ਉਹਨਾਂ ਦੀ ਪਹਿਲੀ ਕਿਤਾਬ ਪੰਜਾਬੀ ਬਾਤਚੀਤ ਦੀ ਚਰਚਾ ਕਰਦੇ ਨੇ। ਮੈਨੂੰ ਇਉਂ ਲੱਗਦਾ ਹੈ ਕਿ ਪੰਡਿਤ ਸ਼ਰਧਾ ਰਾਮ ਫਿਲੌਰੀ ਪਿਛਲੀ ਸਦੀ ਦੇ ਵਿੱਚ ਪੰਜਾਬ ਦੇ ਬਹੁਤ ਵੱਡੇ ਐਮਬੈਸਡਰ ਸਨ, ਜਿਨ੍ਹਾਂ ਨੇ ਪੰਜਾਬ ਦਾ ਇੱਕ ਬੜਾ ਵਧੀਆ ਬਿੰਬ ਏਸ਼ੀਆ ਦੇ ਦੇਸ਼ਾਂ ਤੱਕ ਪਹੁੰਚਾਇਆ। ਤੇ ਅੱਜ ਤਾਂ ਗੱਲ ਇੱਥੋਂ ਤੱਕ ਪਹੁੰਚ ਗਈ ਹੈ ਕਿ ਦੁਨੀਆ ਦਾ ਕੋਈ ਐਸਾ ਦੇਸ਼ ਨਹੀਂ ਜਿੱਥੇ ਹਿੰਦੁਸਤਾਨੀ ਨਾ ਵਸਦੇ ਹੋਣ, ਪੰਜਾਬੀ ਭਰਾ ਨਾ ਰਹਿੰਦੇ ਹੋਣ। ਉਹਨਾਂ ਦਾ ਦਿਨ ਓਮ ਜੈ ਜਗਦੀਸ਼ ਹਰੇ ਆਰਤੀ ਨਾਲ ਸ਼ੁਰੂ ਹੁੰਦਾ ਹੈ ਤੇ ਓਮ ਜੈ ਜਗ ਜਗਦੀਸ਼ ਹਰੇ ਆਰਤੀ ਦੇ ਨਾਲ ਉਹਨਾਂ ਦੀ ਸ਼ਾਮ ਢਲਦੀ ਹੈ। ਇਸ ਕਰਕੇ ਪੰਡਿਤ ਸ਼ਰਧਾ ਰਾਮ ਫਿਲੌਰੀ ਚੌਵੀ ਘੰਟੇ ਪੰਜਾਬੀਆਂ ਦੇ, ਭਾਰਤੀਆਂ ਦੇ ਅੰਗ ਸੰਗ ਰਹਿੰਦੇ ਨੇ। ਏਡੇ ਵੱਡੇ ਸਾਹਿਤਕਾਰ ਨੂੰ ਯਾਦ ਕਰਨ ਦਾ ਮਤਲਬ ਹੈ ਹਿੰਦੁਸਤਾਨ ਦੇ ਸੱਭਿਆਚਾਰ ਨੂੰ ਯਾਦ ਕਰਨਾ। ਮੈਂ ਖਾਸ ਕਰਕੇ ਬਾਵਾ ਜੀ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਪੰਡਿਤ ਸ਼ਰਧਾ ਰਾਮ ਫਿਲੌਰੀ ਦੇ ਸਾਹਿਤ ਦੇ ਪ੍ਰਤੀ ਜਿਹੜੀ ਚੇਤਨਾ ਜਗਾਈ ਹੈ, ਅੱਜ ਪੂਰਾ ਵਿਸ਼ਵ ਉਹਦੇ ਲੜ ਲੱਗਾ ਹੈ ਅਤੇ ਲੁਧਿਆਣੇ ਦਾ ਨਾਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ ਕਰਕੇ ਅੱਜ ਪੂਰੀ ਦੁਨੀਆ ਤੱਕ ਪਹੁੰਚ ਰਿਹਾ ਹੈ। ਮੈਂ ਪ੍ਰਿੰਸੀਪਲ ਸਤੀਸ਼ ਜੀ ਦਾ, ਡਾਕਟਰ ਬਾਵਾ ਜੀ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਜਿਹੜਾ ਕਾਰਜ ਸ਼ੁਰੂ ਕੀਤਾ, ਉਹਦੇ ਬਹੁਤ ਵਧੀਆ ਸਿੱਟੇ ਸਾਡੇ ਸਾਹਮਣੇ ਆ ਰਹੇ।